ਆਵਰ ਬਿਲਗਾ ਤੋਂ ਹੈ ਜਿੱਥੇ ਕਿ ਦਿਨ ਚੜਦੇ ਹੀ ਮੋਟਰਸਾਈਕਲ ਸਵਾਰ ਤਿੰਨ ਲੁਟੇਰੇ ਵਿਅਕਤੀ ਤੇ ਹਮਲਾ ਕਰਕੇ ਉਸ ਕੋਲੋਂ ਸੋਨੇ ਦਾ ਕੜਾ ਤੇ ਸੋਨੇ ਦੀ ਮੰਦੀ ਖੋ ਕੇ ਫਰਾਰ ਹੋ ਗਏ ਇਸ ਮੌਕੇ ਪੀੜਤ ਵਿਅਕਤੀ ਨੇ ਜਿੱਥੇ ਪੁਲਿਸ ਪ੍ਰਸ਼ਾਸਨ પાસે ਇਨਸਾਫ ਦੀ ਗੋਹਲ ਲਗਾਈ ਹੈ ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁਲਿਸ ਜਲਦ ਹੀ ਲੁਟੇਰਿਆਂ ਨੂੰ ਸਲਾਖਾ ਪਿੱਛੇ ਪਹੁੰਚਾਏਗੀ ਗੱਲਬਾਤ ਹੋਈ ਕੁਝ ਨਹੀਂ ਮੈਂ ਗੁਰਦੁਆਰੇ ਨੂੰ ਜਾਂਦਾ ਸੀ ਉਹ ਗੱਡੀ ਦੇ ਵਿੱਚ ਸਰਾ ਦੇ ਲਾਗੇ ਤਾਂ ਤਨੇ ਜਣੇ ਖੜੇ ਸੀ ਪਹਿਲਾਂ ਮੋਟਰਸਾਈਕਲ ਤੇ ਮੇਰਾ ਲੱਗ ਗਿਆ ਤਾਂ ਮੈਨੂੰ ਉੱਤੇ ਨਹੀਂ ਪਹ ਪੈ ਗਿਆ ਫੇ ਤੇ ਉਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਕੋ ਹੈਗਾ ਕੜਾ ਪਾਇਆ ਮੁੰਦੀ ਪਾਈ ਏ ਇੱਕ ਕਹਿੰਦਾ ਕੜਾ ਲਾ ਤੂੰ ਦੂਆ ਕਹਿੰਦਾ ਮੁੰਦੀ ਲਾ ਤਾਂ ਮੈਂ ਜਾਂਦੇ ਹੁਣ ਗੁਰਦੁਆਰੇ ਤੁਸ ਜੀ ਰੋਜ਼ ਮੈਂ ਗੁਰਦੁਆਰੀ ਜਾਂਦਾ ਹਾਂ ਕਿੰਨਾ ਕ ਟਾਈਮ ਸੀਗਾ 7:00 ਵਜੇ 5 ਮਿੰਟ ਤੇ 7:00 ਵਜੇ ਤੋਂ ਨਿਕਲੇ ਆ 5 ਮਿੰਟਾਂ ਵਿੱਚ ਮੈਂ ਉੱਥੇ ਚਲੇ ਗਿਆ ਕਿੰਨੇ ਬੰਦੇ ਸੀ ਜੀ ਉਹ 10 ਬੰਦੇ ਸੀ ਪਹਿਲੇ ਖੜੇ ਸੀ ਉਹ ਬੰਦੇ ਪਹਿਲੇ ਹੀ ਖੜੇ ਸੀ ਮੋਟਰਸਾਈਕਲ ਤੇ ਇੱਕ ਬਹਿ ਜਾਂਦਾ ਸੀ ਜੀ ਸੀ ਆਪਣਾ ਕੋਲ ਉਹਨਾਂ ਕੋਲ ਦਾ ਦਾਤ ਸੀਗਾ ਇੱਕ ਤੇਲ ਦੀ ਬੋਤਲ ਸੀ ਉਹ ਤੇਲ ਮੇਰੇ ਲਾਗੇ ਤੇਲ ਦੀ ਬੋਤਲ ਲਾ ਕੇ ਖੋਲਣ ਲੱਪੇ ਤਾਂ ਮੈਂ ਕਿਹਾ ਵੀ ਮੋਢੇ ਮਾਰੇ ਤਾਂ ਨੇ ਮਾਰੇ ਦੋ ਦਾ ਦੋ ਦਾ ਤੇ ਚਲਾਤੇ ਮਾਰੇ ਦੋ ਇੱਥੇ ਮਾਰੇ ਮੋਢੇ ਤੇ ਪੁੱਠੇ ਪੁੱਠੇ ਮਾਰੇ ਓਦਾਂ ਜਿਵੇਂ ਦੋ ਇੱਕ ਕਹਿੰਦਾ ਵੀ ਜੇ ਨਹੀਂ ਲੋਂਦਾ ਤਾਂ ਸਿੱਧਾ ਮਾਰਦਾ ਤੇ ਦੇ ਤਾਂ ਮੈਂ ਜਿਹੜਾ ਰੌਲਾ ਪਾਇਆ ਕੋਈ ਆਇਆ ਨਹੀਂ ਜਿੰਨੇ ਰੌਲਾ ਪਾਇਆ ਉੱਥੇ ਕੋਣ ਗਵਣ ਹੁੰਦਾ ਮੈਂ ਕਿਹਾ ਉਹਨਾਂ ਨੂੰ ਮੈਂ ਕਿਹਾ ਮਾਰੋ ਨਾ ਮਾਰੋ ਨਾ ਮੈਂ ਲਾ ਦਾਂ ਨਾ ਆਪਣੇ ਲਾ ਦਾਂ ਨਾ ਪਰ ਉਹ ਤਾਂ ਇਦਾਂ ਪੈ ਗਿਆ ਮੈਨੂੰ ਅੰਦਾਜ਼ਾ ਕਿੰਨਾ ਸੀ ਸੋਨਾ ਜੀ ਤੁਹਾਡੇ ਹਿਸਾਬ ਨਾਲ ਵੈਸੇ ਪਤਾ ਨਹੀਂ ਉਹਨ ਕੜਾ ਤਾਂ ਮੁੰਡੀ ਸੀ ਦੋ ਇਹ ਪਰ ਇੱਕ ਪਾਲਸ ਨੂੰ ਫੇ ਉਹ ਪੰਗਰ ਦੇ ਜੋਸ਼ੀ ਆ ਗਿਆ ਤਾਂ ਤੇ ਇੱਕ ਦੋ ਮੁੰਡੇ ਹੋਰ ਆ ਗਏ ਉਹ ਨਹੀਂ ਫਿਰ ਟੈਲੀਫੋਨ ਕੀਤਾ ਉੱਥੇ ਪੁਲਿਸ ਆ ਗਈ ਉੱਥੇ ਉਹ ਨੱਠ ਗਏ ਸੀ ਪਹਿਲਾਂ ਹੀ ਉਹ ਤਾਂ ਉਹਦੇ ਹੀ ਦੌੜ ਗਏ ਉਹ ਤਾਂ ਇਧਰ ਨੂੰ ਆ ਗਏ ਗਲੀ ਵਾਲ ਨੂੰ ਇਧਰ ਨੂੰ ਮਨਵਾ ਬਾਜ਼ਾਰ ਨੂੰ ਨੇ ਗਏ ਹੁਣ ਉਹ ਇਧਰ ਬਾਹਰ ਨਿਕਲੇ ਹੋਣੇ ਐਫਐਨਆਈ ਵਾਲ ਨੂੰ ਬੂਮ ਬੰਨੇ ਸੀ ਜਾਂ ਨਹੀਂ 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 ਮੂੰਹ ਨਹੀਂ ਸੀ ਬੰਦੇ ਜੇ ਬੰਦੇ ਸਾਹਮਣੇ ਆਣ ਤੁਸੀਂ ਪਛਾਣ ਸਕਦੇ ਜੀ ਜੀ ਨੰਬਰ ਦੇਖਿਆ ਨਾ ਨਾ ਮੈਂ ਕਿਥੇ ਮੈਨੂੰ ਤਾਂ ਪਤਾ ਨਹੀਂ ਲੱਗਣ ਤੇ ਮੇਰੇ ਤਾਂ ਸੌਰਤਿਓ ਨਹੀਂ ਜਦ ਮੈਂ ਅੱਧਾ ਕਦਾ ਗਈ ਬਿਮਾਰ ਸੀ ਤਾਂ ਉਹ ਪੈਗਾ ਮੈਨੂੰ ਦੋਹਾਂ ਪਾਸਾ ਤੋਂ ਦੋ ਮੈਂ ਦੋ ਇੱਕ ਨੇ ਇੱਕ ਬਾਹ ਫੜਲੇ ਇੱਕ ਨੇ ਬਾਹ ਫੜਲੇ ਤੇ ਹੋਰ ਇੱਕ ਕਹਿੰਦਾ ਮੈਂ ਇੱਕ ਕਹਿੰਦਾ ਮੁੰਦੀ ਨਹੀਂ ਲੈਂਦੀ ਮੁੰਦੀ ਕਹਿੰਦਾ ਨਹੀਂ ਲੈਂਦੀ ਤਾਂ ਗੁੰਗਲੀ ਵੜਦੇ ਕਹਿੰਦਾ ਜਿਹੜੇ ਗੋਡੇ ਸੱਟ ਮਾਰੀ ਕੱਕ ਜਿਆਦਾ ਤਾਂ ਨਹੀਂ ਹੁੰਦਾ ਜੀ ਟੱਕ ਥੋੜਾ ਹੀ ਆ ਬਾਹਲਾ ਨਹੀਂ ਹੈ ਪੱਜ ਗਏ ਦੋ ਮਾਰੇ ਦੋ ਦਾ ਤਾਂ ਇੱਥੇ ਪਰ ਇਹ ਜਿਹੜਿਆ ਸਵੇਰੇੜਾੜ ਕੋਈ ਹੋਇਆ ਉਹਦੇ ਬਾਰੇ ਤੇ ਵਜੋਂ ਕਰੀਏ। ਸਵੇਰੇ ਸਾਨੂੰ ਕੈਮਸੀ ਸਾਹਿਬ ਦਾ ਫੋਨ ਆਇਆ ਸੀ ਕਿ ਇੱਕ ਬਜ਼ੁਰਗ ਨਿਰਮਲ ਸਿੰਘ ਜਿਹੜੇ ਹੈਗੇ ਨੇ ਐਨ ਆਰ ਆਈ ਹੈਗੇ ਨੇ ਤੇ ਉਹ ਗੁਰਦੁਆਰਾ ਸਾਹਿਬ ਜਾ ਰਹੇ ਸੀ ਪ੍ਰੈਦਲ ਮੱਥਾ ਟੇਕਣ ਤੇ ਕੋਈ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਨੂੰ ਰੋਕ ਕੇ ਤੇ ਉਹਨਾਂ ਕੋਲੋਂ ਜਿਹੜੇ ਹੈ ਉਹਨਾਂ ਦੀ ਹੱਥ ਚ ਪਾਇਆ ਸੋਨੇ ਦਾ ਕੜਾ ਤੇ ਮੁੰਦੀ ਉਤਾਰ ਲਈ ਸੀ। ਤੇ ਅਸੀਂ ਇਹ ਸੂਚਨਾ ਮਿਲਨ ਤੇ ਤੁਰੰਤ ਮੌਕੇ ਤੇ ਪਹੁੰਚੇ ਸੀ ਤੇ ਇਹ ਜਿਹੜੀ ਕਾਫੀ ਸੰਗਣੀ ਬਸੋਂ ਹੈਗੀ ਆ ਉੱਥੇ ਉਸ ਟਾਈਮ ਜਿਹੜੀਆਂ ਦੁਕਾਨਾਂ ਬੰਦ ਸੀ ਤੇ ਅਸੀਂ ਉਹ ਜਿਹੜੀਆਂ ਦੁਕਾਨਾਂ ਤੇ ਲੱਗੇ ਕੈਮਰੇ ਬਾਜ ਤੇ ਕੁਸਮ ਕੁਸ ਰਾਗ ਲੱਗੇ ਨੇ ਸੀਸੀ ਫੁਟੇਜ ਰਹੀ ਤੇ ਉਹਨਾਂ ਨੂੰ ਅਸੀਂ ਬੈਕਵਰਡ ਤੇ ਫਾਰਵਰਡ ਲਿੰਕ ਕੱਢ ਕੇ ਤੇ ਇਹਨੂੰ ਟ੍ਰੇਸ ਕਰ ਰਹੇ ਹਾਂ ਜੀ ਉਹ ਕਹਿੰਦੇ ਕਿੰਨੇ ਬੰਦੇ ਸੀ ਜਿਹੜੇ ਨੇ ਸੱਪ ਲਗੀ ਵਸੇ ਜਿਆਦਾ ਨਾ ਤੇ ਉਹ ਜਿਹੜੇ ਸਾਡੇ ਕੋਲ ਹੁਣ ਸੀਸੀ ਫੁਟੇਜ ਆਈ ਹੈ ਉਹਦੇ ਚ ਤਿੰਨ ਮੋਟਰਸ 'ਤੇ ਸਵਾਰ ਰਹੇ ਨੇ ਇਹ ਤੇ ਅਸੀਂ ਇਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਜੀ ਬਹੁਤ ਜਲਦੀ ਆਪਾਂ ਇਹਨੂੰ ਟ੍ਰੇਸ ਕਰਕੇ ਜਿਹੜਾ ਦੋਸ਼ੀਆਂ ਨੂੰ ਬੰਦ ਕਰਾਂਗੇ ਜੀ